ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ ਸਾਢੇ ਤੇਈ bust size ਦੇ ਅਕੋਰਡਿੰਗ ਕੁੜਤੀ ਦੀਆਂ ਸਾਰੀਆਂ ਕਾਟਾਂ ਪਾਣੀਆਂ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿਪ ਨਾ ਕਰਨਾ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਜੀ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹੈਲੋ ਜੀ, ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਸਾਢੇ ਤੇਈ bust size ਦੇ ਅਕੋਰਡਿੰਗ ਕੁੜਤੀ ਦੀ ਕਟਿੰਗ ਕਰਨਾ ਦੱਸੂੰਗੀ ਜੀ। ਜਿਹੜਾ ਇਸ ਕੁੜਤੀ ਦਾ ਨਾਪ ਹੈਗਾ ਜੀ, ਸਾਢੇ ਤੇਈ ਦੀ ਬਸਟ ਹੈਗੀ ਹੈ ਜੀ, ਵੇਸਟ ਸਾਈਜ਼ ਇਸ ਦਾ, ਕਮਰ ਸਾਈਜ਼ ਇਸ ਦਾ ਵੀਹ ਇੰਚ ਹੈ ਜੀ, ਹਿੱਪ ਸਾਈਜ਼ ਇਸ ਦਾ ਪੱਚੀ ਇੰਚ ਹੈ ਜੀ। ਤੇ ਜਿਹੜਾ ਇਸ ਦਾ ਬੈਕ ਨੈਕ ਹੈਗਾ ਜੀ, ਬੈਕ ਨੈਕ ਇਸ ਦਾ ਸਾਢੇ ਛੇ ਇੰਚ ਹੈ ਜੀ। ਇਸ ਦੇ ਅਕੋਰਡਿੰਗ ਮੈਂ ਤੁਹਾਨੂੰ ਇਸ ਕੁੜਤੀ ਦੀ ਕਟਿੰਗ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਵਿਦ ਫਾਰਮੂਲੇ, ਟਿਪਸ ਐਂਡ ਟ੍ਰਿਕਸ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਕੁੜਤੀ ਦੀ ਕਟਿੰਗ ਕਰਨ ਦੇ ਲਈ ਮੈਂ ਇਸ ਤਰ੍ਹਾਂ ਜਿਹੜਾ ਹੈਗਾ ਜੀ ਡਬਲ ਫੋਲਡ ਦੇ ਵਿੱਚ ਇਸ ਤਰ੍ਹਾਂ ਫਰੰਟ ਵਾਲਾ ਪੱਲਾ ਹੈਗਾ ਜਿਹੜਾ ਰੱਖ ਲਿਆ ਜੀ, ਤੇ ਇਹ ਵਾਲਾ ਬੈਕ ਵਾਲਾ ਪੱਲਾ ਹੈਗਾ, ਇਸ ਨੂੰ ਵੀ ਮੈਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਪ੍ਰੈਸ ਕਰਕੇ ਰੱਖ ਲਿਆ ਜੀ। ਫਰੰਟ ਵਾਲਾ ਪੱਲਾ ਸਾਡੇ ਕੋਲ ਇੱਕ ਇੰਚ ਘੱਟ ਹੈ ਜੀ ਤੇ ਜਿਹੜਾ ਸਾਡੇ ਕੋਲ ਇਹ ਬੈਕ ਵਾਲਾ ਇੱਕ ਇੰਚ ਜ਼ਿਆਦਾ ਹੈ ਜੀ। ਜਿਹੜੀ ਫੋਲਡਡ ਵਾਲੀ ਸਾਈਡ ਹੈ ਆਪਣੇ ਤੋਂ ਆਪੋਜ਼ਿਟ ਸਾਈਡ ਰੱਖੀ ਹੈ ਜੀ ਮੈਂ, ਤੇ ਇਹ ਜਿਹੜੀ ਹੈਗੀ ਕੰਨੀ ਵਾਲੀ ਸਾਈਡ ਓਪਨ ਸਾਈਡ ਮੈਂ ਆਪਣੇ ਵਾਲੀ ਸਾਈਡ ਰੱਖੀ ਹੈ ਜੀ। ਤੇ ਜਿਹੜਾ ਇਹ ਵਾਲਾ ਕੱਪੜਾ ਹੈਗਾ ਇਸ ਤਰ੍ਹਾਂ ਜਿਹੜਾ ਫਰੰਟ ਪੱਲਾ ਹੈ ਜੀ, ਇਸ ਨੂੰ ਮੈਂ ਇਸ ਤਰ੍ਹਾਂ ਜਿੰਨੀ ਵੀ ਇਸ ਦੀ ਲੈਂਥ ਰੈਡੀ ਕਰਨੀ ਹੈ ਜੀ, ਉਸ ਦੇ ਅਕੋਰਡਿੰਗ ਮੈਂ ਹਾਫ ਇੰਚ ਇਸ ਦੇ ਵਿੱਚ ਪਲੱਸ ਕਰਕੇ ਇੱਥੇ ਮੈਂ ਮਾਰਕਿੰਗ ਕਰ ਲਈ ਹੈ ਜੀ। ਤੇ ਨੀਚੇ ਜਿਹੜੀ ਹੈਗੀ ਮੈਂ ਦੋ ਇੰਚ ਦੀ ਮਾਰਕਿੰਗ ਤੁਰਪਾਈ ਦੇ ਫੋਲਡ ਲਈ ਇਸ ਤਰ੍ਹਾਂ ਕਰ ਲਈ ਹੈ ਜੀ। ਤੇ ਇਹ ਵਾਲੀ ਜਿਹੜੀ ਹੈਗੀ ਲਾਈਨ ਮੈਂ ਸਿੱਧੀ ਡਰਾ ਕਰ ਲਈ ਹੈ। ਜਿਹੜੀ ਮਾਰਕਿੰਗ ਹੈਗੀ ਹੈ ਜੀ ਅਸੀਂ ਫਰੰਟ ਵਾਲੇ ਪੱਲੇ ਤੋਂ ਕਰਾਂਗੇ ਜੀ। ਤੇ ਸਭ ਤੋਂ ਪਹਿਲਾਂ ਅਸੀਂ ਇਸ ਦਾ ਤੀਰਾ ਰੱਖਾਂਗੇ ਜੀ। ਤੀਰਾ ਇਸ ਦਾ ਜਿਹੜਾ ਹੈਗਾ ਸਵਾ ਛੇ ਇੰਚ ਹੈ ਜੀ ਇਸ ਸਾਈਜ਼ ਦੇ ਅਕੋਰਡਿੰਗ, ਤੇ ਬੈਕ ਨੈਕ ਸਾਢੇ ਛੇ ਦੇ ਅਕੋਰਡਿੰਗ ਤੀਰਾ ਹੋ ਗਿਆ ਜੀ। ਤੇ ਹੁਣ ਅਸੀਂ ਇਸ ਦਾ ਆਰਮ ਹੋਲ ਰੱਖਾਂਗੇ ਜੀ ਨੀਚੇ। ਇਸ ਸਾਈਜ਼ ਦੇ ਵਿੱਚ ਜਿਹੜਾ ਸਾਡੇ ਕੋਲ ਆਰਮ ਹੋਲ ਹੈਗਾ ਜੀ ਉਹ ਸਾਢੇ ਸੱਤ ਇੰਚ ਤੇ ਆਊਗਾ, ਤੇ ਜਿਹੜਾ ਇਸ ਦਾ ਕਮਰ ਸਾਈਜ਼ ਹੈ ਜੀ ਪੰਦਰਾਂ ਇੰਚ ਤੇ ਆਊਗਾ। ਤੇ ਜਿਹੜੀ ਇਸ ਦੀ ਸਾਈਡ ਸਿਲਾਈ ਹੈਗੀ ਹੈ ਜੀ ਇਹ ਤੇਈ ਇੰਚ ਤੇ ਰੈਡੀ ਹੈ, ਇਸ ਕਰਕੇ ਅਸੀਂ ਸਾਢੇ ਤੇਈ ਇੰਚ ਦੀ ਮਾਰਕਿੰਗ ਕਰਾਂਗੇ ਜੀ। ਇਹ ਵਾਲੀ ਨੀਚੇ ਅਸੀਂ ਲੈਂਥ ਦੀ ਮਾਰਕਿੰਗ ਕੀਤੀ ਹੋਈ ਹੈ ਜੀ। ਤੇ ਇਹ ਵਾਲੇ ਜਿਹੜੇ ਅਸੀਂ ਨਿਸ਼ਾਨ ਲਗਾਏ ਆ ਜੀ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਸਿੱਧਾ ਕਰ ਲੈਣਾ ਜੀ ਸਕੇਲ ਦੀ ਸਹਾਇਤਾ ਦੇ ਨਾਲ। ਇਹ ਵਾਲਾ ਅਸੀਂ ਤੀਰਾ ਰੱਖ ਲਿਆ ਜੀ ਇੱਥੋਂ ਸਵਾ ਛੇ ਇੰਚ। ਇਸ ਦਾ ਜਿਹੜਾ ਫਰੰਟ ਹੈਗਾ ਜੀ ਸਾਡੇ ਕੋਲ ਸਾਢੇ ਛੇ ਇੰਚ ਹੈ ਜੀ। ਜਿਹੜੀ ਇਸ ਦੀ ਬੈਕ ਹੈਗੀ ਹੈ ਜੀ, ਬੈਕ ਇਸ ਦੀ ਸਾਢੇ ਅੱਠ ਇੰਚ ਹੈ ਜੀ। ਹੈਵੀ ਸਾਈਜ਼ ਹੈ, ਇਸ ਦੇ ਵਿੱਚ ਅਸੀਂ ਦੋ ਇੰਚ ਦੀ ਬੈਕ ਜ਼ਿਆਦਾ ਰੱਖਦੇ ਹਾਂ ਜੀ। ਅਗਰ ਤੁਹਾਡਾ ਹਲਕਾ ਸਾਈਜ਼ ਹੋਵੇ ਤਾਂ ਤੁਸੀਂ ਡੇਢ ਤੋਂ ਪੌਣੇ ਦੋ ਇੰਚ ਦੀ ਬੈਕ ਵੀ ਰੱਖ ਸਕਦੇ ਹੋ ਜੀ। ਇਸ ਦੇ ਵਿੱਚ ਅਸੀਂ ਦੋ ਇੰਚ ਦੀ ਜਿਹੜੀ ਹੈਗੀ ਬੈਕ ਰੱਖੀ ਹੈ ਜੀ। ਤੇ ਹੁਣ ਅਸੀਂ bust size ਦਾ ਇੱਥੋਂ ਨਿਸ਼ਾਨ ਲਗਾਵਾਂਗੇ ਜੀ। ਇਹ ਇਸ ਦਾ ਜਿਹੜਾ ਹੈਗਾ ਸਾਢੇ ਤੇਈ ਇੰਚ ਹੈ ਤੇ ਇੱਥੇ ਸਾਡਾ ਪੌਣੇ ਬਾਰਾਂ ਇੰਚ ਤੇ ਨਿਸ਼ਾਨ ਆਊਗਾ ਜੀ ਬਸਟ ਦਾ। ਤੇ ਅਸੀਂ ਜਿਹੜੀ ਵਾਲੀ ਮਾਰਕਿੰਗ ਹੈਗੀ ਇਸ ਨੂੰ ਇਸ ਤਰ੍ਹਾਂ ਫਰੰਟ ਦੇ ਨਾਲ ਇਸ ਤਰ੍ਹਾਂ ਤੀਰੇ ਨੂੰ ਮਿਲਾ ਲੈਣਾ ਜੀ, ਤੇ ਇਹ ਵਾਲਾ ਅਸੀਂ ਇੱਥੋਂ ਇਸ ਤਰ੍ਹਾਂ ਬੈਕ ਦੇ ਨਾਲ ਮਿਲਾ ਲਿਆ ਜੀ। ਤੇ ਹੁਣ ਅਸੀਂ ਇੱਥੋਂ ਕਮਰ ਸਾਈਜ਼ ਦਾ ਨਿਸ਼ਾਨ ਲਗਾਵਾਂਗੇ ਜੀ। ਕਮਰ ਸਾਈਜ਼ ਸਾਡੇ ਕੋਲ ਵੀਹ ਇੰਚ ਹੈਗਾ ਜੀ, ਤੇ ਅਸੀਂ ਇੱਕ ਇੰਚ ਪਲੱਸ ਕਰਕੇ ਲਗਾਵਾਂਗੇ ਕਿਉਂਕਿ ਇਸ ਦੇ ਵਿੱਚ ਅਸੀਂ ਪਲੇਟਸ ਪਾਣੀਆਂ ਹੈ ਜੀ। ਤੇ ਅਸੀਂ ਗਿਆਰਾਂ ਇੰਚ ਦੀ ਮਾਰਕਿੰਗ ਕਰਾਂਗੇ ਜੀ। ਤੇ ਹੁਣ ਸਾਡਾ ਜਿਹੜਾ ਹਿੱਪ ਸਾਈਜ਼ ਹੈਗਾ ਜੀ, ਹਿੱਪ ਸਾਈਜ਼ ਹੈਗਾ ਸਾਡਾ ਪੱਚੀ ਇੰਚ ਹੈ ਜੀ, ਤਾਂ ਅਸੀਂ ਸਾਢੇ ਬਾਰਾਂ ਇੰਚ ਦੀ ਮਾਰਕਿੰਗ ਕਰਾਂਗੇ ਜੀ। ਇੱਥੋਂ ਨੀਚੇ ਵੀ ਅਸੀਂ ਇਸ ਤਰ੍ਹਾਂ ਸਾਢੇ ਬਾਰਾਂ ਇੰਚ ਦੀ ਮਾਰਕਿੰਗ ਕਰਨੀ ਹੈ ਜੀ। ਇਹ ਜਿਹੜੇ ਨਿਸ਼ਾਨ ਅਸੀਂ ਲਗਾਏ ਆ ਜੀ ਸਾਰੇ, ਇਸ ਨੂੰ ਇਸ ਤਰ੍ਹਾਂ ਅਸੀਂ ਸਿੱਧਾ ਕਰ ਲੈਣਾ ਜੀ ਸਕੇਲ ਦੀ ਸਹਾਇਤਾ ਦੇ ਨਾਲ। ਤੇ ਹੁਣ ਜਿਹੜੀ ਇਹ ਵਾਲਾ ਅਸੀਂ ਬੈਕ ਦੀ ਮਾਰਕਿੰਗ ਕੀਤੀ ਹੋਈ ਹੈ ਜੀ, ਇਸ ਨੂੰ ਅਸੀਂ ਇਸ ਤਰ੍ਹਾਂ ਇਹ ਵਾਲੀ ਜਿਹੜੀ ਕਾਟ ਹੈਗੀ ਇੱਥੋਂ ਅਸੀਂ bust ਸਾਈਜ਼ ਦੇ ਕੋਲੋਂ ਇਸ ਤਰੀਕੇ ਨਾਲ ਪਾਣੀ ਹੈ ਜੀ ਇੱਥੋਂ ਤੱਕ। ਤੇ ਜਿਹੜੀ ਸਾਡੇ ਕੋਲ ਫਰੰਟ ਵਾਲੀ ਹੈ, ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਇੱਥੋਂ ਇਸ ਤਰੀਕੇ ਨਾਲ ਪਾਵਾਂਗੇ ਜੀ। ਤੇ ਜਿਹੜੀ ਸਾਡੀ ਬੈਕ ਦੀ ਕਾਟ ਹੈਗੀ ਹੈ ਜੀ, ਅਸੀਂ ਡੇਢ ਇੰਚ ਤੇ ਪਾਈ ਹੈ, ਤੇ ਜਿਹੜੀ ਫਰੰਟ ਦੀ ਹੈਗੀ ਜੀ ਕਾਟ, ਇਹ ਵੀ ਅਸੀਂ ਇਸ ਤਰ੍ਹਾਂ ਡੇਢ ਇੰਚ ਤੇ ਪਾਈ ਹੈ ਜੀ। ਇਸ ਤਰ੍ਹਾਂ ਤੁਸੀਂ ਮਾਰਕਿੰਗ ਕਰਕੇ ਵੀ ਕਾਟ ਪਾ ਸਕਦੇ ਹੋ। ਤੇ ਹੁਣ ਉੱਪਰੋਂ ਜਿਸ ਤਰ੍ਹਾਂ ਕਿ ਅਸੀਂ ਜਿੰਨਾ ਵੀ ਨੈਕ ਰੱਖਣਾ ਹੋਵੇ ਜੀ, ਉਸ ਦੇ ਅਕੋਰਡਿੰਗ ਇਸ ਤਰ੍ਹਾਂ ਅਸੀਂ ਢਾਈ ਇੰਚ ਦੀ ਮਾਰਕਿੰਗ ਕਰ ਲੈਣੀ, ਢਾਈ ਜਾਂ ਤਿੰਨ ਜਿੰਨਾ ਵੀ ਤੁਸੀਂ ਰੱਖਣਾ ਹੋਵੇ ਜੀ ਉਨੀ ਮਾਰਕਿੰਗ ਕਰਕੇ। ਤੇ ਇਹ ਵਾਲੀ ਮਾਰਕਿੰਗ ਅਸੀਂ ਇੱਥੋਂ ਸ਼ੁਰੂ ਕੀਤੀ ਹੋਈ ਹੈ ਜੀ, ਤੇ ਇੱਥੋਂ ਅਸੀਂ ਇਸ ਤਰ੍ਹਾਂ ਅੱਧੇ ਇੰਚ ਦੀ ਕਾਟ ਪਾਣੀ ਹੈ ਜੀ ਨੀਚੇ, ਤੇ ਇਸ ਨੂੰ ਅਸੀਂ ਇਸ ਤਰ੍ਹਾਂ ਨੈਕ ਵਾਲੀ ਮਾਰਕਿੰਗ ਦੇ ਕੋਲ ਇਸ ਤਰ੍ਹਾਂ ਮਿਲਾ ਦੇਣਾ ਹੈ ਜੀ। ਤੇ ਹੁਣ ਜਿਹੜੀ ਇਹ ਵਾਲੀ ਹੈਗੀ ਅਸੀਂ ਇਸ ਤਰ੍ਹਾਂ ਇੱਕ ਇੱਕ ਇੰਚ ਦੀ ਮਾਰਕਿੰਗ ਕਰ ਲੈਣੀ ਹੈ ਜੀ। ਇੱਥੋਂ ਜਿਹੜੀ ਇਹ ਅਸੀਂ ਫਰੰਟ ਵਾਲੀ ਕਾਟ ਪਾਈ ਹੈ ਜੀ, ਇੱਥੋਂ ਅਸੀਂ ਇਸ ਤਰ੍ਹਾਂ ਇੱਕ ਇੱਕ ਇੰਚ ਦੀ ਮਾਰਕਿੰਗ ਕਰ ਲੈਣੀ ਹੈ ਜੀ ਇਸ ਤਰੀਕੇ ਦੇ ਨਾਲ, ਤੇ ਇਸ ਨੂੰ ਅਸੀਂ ਇਸ ਤਰ੍ਹਾਂ ਮਿਲਾ ਲੈਣਾ ਹੈ ਜੀ। ਤੇ ਹੁਣ ਇਸ ਦੇ ਵਿੱਚ ਮੈਂ ਤੁਹਾਨੂੰ ਪਲੇਟਾਂ ਪਾਉਣ ਦਾ ਵੀ ਬਹੁਤ ਹੀ ਆਸਾਨ ਜਿਹੜਾ ਹੈਗਾ ਤਰੀਕਾ ਦੱਸੂਗੀ ਜੀ, ਮੈਥਡ ਬਹੁਤ ਹੀ ਵਧੀਆ ਹੈਗਾ। ਜਿਸ ਤਰ੍ਹਾਂ ਕਿ ਇੱਥੋਂ ਅਸੀਂ ਇਸ ਤਰ੍ਹਾਂ ਬੈਸਟ ਸਾਈਜ਼ ਜਿਹੜਾ ਹੈਗਾ ਜੀ ਪੌਣੇ ਬਾਰਾਂ ਇੰਚ ਲਿਆ, ਤੇ ਅਸੀਂ ਇਸ ਤਰ੍ਹਾਂ ਫਰੰਟ ਵਾਲੇ ਪੱਲੇ ਤੋਂ ਨੀਚੇ ਇਸ ਤਰ੍ਹਾਂ ਇੱਕ ਅਸੀਂ ਪੌਣੇ ਬਾਰਾਂ ਇੰਚ ਦੀ ਮਾਰਕਿੰਗ ਕਰਾਂਗੇ ਜੀ, ਤੇ ਇੱਕ ਅਸੀਂ ਪੌਣੇ ਤੇਰਾਂ ਇੰਚ ਦੀ, ਇੱਕ ਇੰਚ ਜ਼ਿਆਦਾ। ਤੇ ਇਸ ਨੂੰ ਅਸੀਂ ਇਸ ਤਰ੍ਹਾਂ ਚਾਰ ਇੰਚ ਦੀ ਮਾਰਕਿੰਗ ਇੱਥੋਂ ਕਰ ਲੈਣੀ ਹੈ ਜੀ ਇਸ ਤਰੀਕੇ ਨਾਲ, ਤੇ ਇਹ ਵੀ ਅਸੀਂ ਇਸ ਤਰ੍ਹਾਂ ਚਾਰ ਇੰਚ ਦੀ ਮਾਰਕਿੰਗ ਕਰ ਲੈਣੀ ਹੈ ਜੀ। ਜਿਹੜਾ ਅਸੀਂ ਨੀਚੇ ਵਾਲਾ ਪੌਣੇ ਤੇਰਾਂ ਵਾਲਾ ਨਿਸ਼ਾਨ ਲਿਆ ਜੀ, ਇੱਥੋਂ ਅਸੀਂ ਇਸ ਤਰ੍ਹਾਂ ਅੱਠ ਇੰਚ ਦੀ ਮਾਰਕਿੰਗ ਕਰਨੀ ਹੈ ਜੀ, ਜਿਹੜੀ ਸਾਡੀ ਪਲੇਟ ਦੀ ਲੈਂਥ ਹੈਗੀ ਹੈ। ਤੇ ਇੱਥੋਂ ਵੀ ਅਸੀਂ ਇਸ ਤਰ੍ਹਾਂ ਚਾਰ ਇੰਚ ਦੀ ਮਾਰਕਿੰਗ ਕਰ ਲਈ ਹੈ ਜੀ। ਤੇ ਹੁਣ ਜਿਹੜੇ ਇਹ ਵਾਲੇ ਨਿਸ਼ਾਨ ਹੈਗੇ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਮਿਲਾ ਲੈਣਾ ਹੈ ਜੀ। ਤੇ ਹੁਣ ਜਿਹੜਾ ਵੀ ਸਾਡੇ ਕੋਲ ਕਮਰ ਸਾਈਜ਼ ਹੈਗਾ ਜੀ, ਇੱਥੋਂ ਅਸੀਂ ਇਸ ਤਰ੍ਹਾਂ ਅੱਧੇ ਅੱਧੇ ਇੰਚ ਦਾ ਮਾਰਕਿੰਗ ਕਰਨੀ ਹੈ ਜੀ ਇਸ ਸਾਈਡ ਇਸ ਤਰੀਕੇ ਨਾਲ। ਤੇ ਜਿਹੜਾ ਅਸੀਂ ਨੀਚੇ ਪੌਣੇ ਤੇਰਾਂ ਵਾਲਾ ਨਿਸ਼ਾਨ ਲਿਆ ਜੀ, ਇੱਥੋਂ ਅਸੀਂ ਇਸ ਤਰ੍ਹਾਂ ਇਸ ਨੂੰ ਸਕੇਲ ਦੀ ਸਹਾਇਤਾ ਨਾਲ ਇਸ ਤਰ੍ਹਾਂ ਮਿਲਾ ਲੈਣਾ ਹੈ ਜੀ। ਜਿਹੜੀ ਪਲੇਟ ਹੈਗੀ ਆ ਅਸੀਂ ਇਸ ਤਰੀਕੇ ਨਾਲ ਪਾਵਾਂਗੇ ਜੀ। ਤੇ ਜਿਹੜਾ ਸਾਡੇ ਕੋਲੇ ਅਸੀਂ ਪੌਣੇ ਬਾਰਾਂ ਇੰਚ ਦਾ ਨਿਸ਼ਾਨ ਲਗਾਇਆ ਹੋਇਆ ਜੀ, ਇੱਥੋਂ ਅਸੀਂ ਇਸ ਤਰ੍ਹਾਂ ਸਕੇਲ ਰੱਖ ਕੇ ਇਸ ਤਰ੍ਹਾਂ ਨੀਚੇ ਮਿਲਾਣਾ ਹੈ ਜੀ ਇਸ ਦੇ ਨਾਲ।
ਆ ਕਮਰ ਦੇ ਕੋਲ ਇਸ ਤਰ੍ਹਾਂ ਅਸੀਂ ਮਿਲਾ ਲੈਣਾ ਜੀ ਨਿਸ਼ਾਨ, ਆ ਜਿਹੜਾ ਅਸੀਂ ਪੌਣੇ ਬਾਰਾਂ ਵਾਲਾ ਲਗਾਇਆ ਹੋਇਆ। ਤੇ ਇਸ ਤਰ੍ਹਾਂ ਹੀ ਅਸੀਂ ਇਹ ਵਾਲੀ ਜਿਹੜੀ ਮਾਰਕਿੰਗ ਹੈਗੀ, ਇਸ ਨੂੰ ਇਸ ਤਰ੍ਹਾਂ ਅਸੀਂ ਇੱਥੇ ਨਿਸ਼ਾਨ ਲਗਾ ਲੈਣਾ ਜੀ ਇਸ ਤਰੀਕੇ ਦੇ ਨਾਲ। ਤੇ ਜਿਹੜੀ ਇੱਥੋਂ ਅਸੀਂ ਸਪੇਸ ਦੇਣੀ ਹੈ ਜੀ, ਉਹ ਅਸੀਂ ਢਾਈ ਇੰਚ ਦੀ ਦੇਣੀ ਹੈ ਇਸ ਸਾਈਜ਼ ਦੇ ਵਿੱਚ। ਦੋਨੋਂ ਸਾਈਡ ਨੂੰ ਇਸ ਤਰ੍ਹਾਂ ਅਸੀਂ ਢਾਈ ਇੰਚ ਦੀ ਦੇਣੀ ਹੈ ਜੀ। ਅਗਰ ਤੁਸੀਂ ਇਸ ਤਰ੍ਹਾਂ ਪਲੇਟਸ ਦੀ ਮਾਰਕਿੰਗ ਜਿਹੜੀ ਹੈਗੀ ਕਰਕੇ ਤੁਸੀਂ ਕੁੜਤੀ ਤਿਆਰ ਕਰਦੇ ਹੋ ਜੀ, ਤੁਹਾਡੀ ਬਹੁਤ ਹੀ ਵਧੀਆ ਫਿਟਿੰਗ ਬਣ ਕੇ ਰੈਡੀ ਹੁੰਦੀ ਹੈ। ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ ਜੀ। ਤੇ ਹੁਣ ਜਿਹੜਾ ਹੈਗਾ ਸਿਲਾਈ ਮਾਰਜਨ ਇੱਥੋਂ ਅਸੀਂ ਇਸ ਤਰ੍ਹਾਂ ਦੋ ਦੋ ਇੰਚ ਦਾ ਲੈ ਲੈਣਾ ਜੀ। ਇਹ ਵਾਲਾ ਹੈਗਾ ਜਿਹੜਾ, ਇਸ ਨੂੰ ਵੀ ਅਸੀਂ ਇਸ ਤਰ੍ਹਾਂ ਜਿਹੜਾ ਮਾਰਜਨ ਹੈਗਾ ਜੀ, ਅਗਰ ਤੁਸੀਂ ਪਾਈਪਿੰਗ ਜਾਂ ਕੋਈ ਲੇਸ ਲਗਾਣੀ ਤਾਂ ਤੁਸੀਂ ਢਾਈ ਇੰਚ ਦਾ ਵੀ ਲੈ ਸਕਦੇ ਹੋ, ਬਟ ਮੈਂ ਇਸ ਦੇ ਵਿੱਚ ਦੋ ਇੰਚ ਦਾ ਰੱਖਿਆ ਜੀ। ਤੇ ਇੱਥੇ ਅਸੀਂ ਕਮਰ ਦੇ ਕੋਲ ਇਸ ਤਰ੍ਹਾਂ ਛੋਟਾ ਜਿਹਾ ਕੱਟ ਲਗਾ ਲੈਣਾ ਜੀ। ਹਿੱਪ ਦੇ ਕੋਲ ਵੀ ਇਸ ਤਰ੍ਹਾਂ ਅਸੀਂ ਕੱਟ ਦਾ ਨਿਸ਼ਾਨ ਲਗਾ ਲੈਣਾ। ਤੇ ਇੱਥੇ ਅਸੀਂ ਲੈਂਥ ਦੇ ਵੀ ਅਸੀਂ ਇਸ ਤਰ੍ਹਾਂ ਕੱਟ ਦਾ ਨਿਸ਼ਾਨ ਲਗਾ ਲੈਣਾ ਜੀ ਨੀਚੇ। ਤੇ ਹੁਣ ਅਸੀਂ ਇੱਥੋਂ ਇਸ ਤਰ੍ਹਾਂ ਪਹਿਲਾਂ ਬੈਕ ਪੱਲੇ ਦੀ ਹੀ ਕਟਿੰਗ ਕਰਾਂਗੇ ਜੀ। ਤੇ ਇੱਥੇ ਵੀ ਅਸੀਂ ਇੱਕ ਇਸ ਤਰ੍ਹਾਂ ਕੱਟ ਦਾ ਨਿਸ਼ਾਨ ਲਗਾ ਲੈਣਾ ਜੀ ਇਸ ਤਰੀਕੇ ਨਾਲ। ਤੇ ਹੁਣ ਅਸੀਂ ਪਹਿਲਾਂ ਜਿਹੜਾ ਫਰੰਟ ਹੈਗਾ, ਇਸ ਨੂੰ ਇਸ ਤਰ੍ਹਾਂ ਉੱਪਰ ਚੱਕ ਕੇ ਜੀ ਇਸ ਦੀ ਅਸੀਂ ਕਟਿੰਗ ਕਰਾਂਗੇ ਫਰੰਟ ਪੱਲੇ ਦੀ। ਜਿੱਥੋਂ ਵੀ ਅਸੀਂ ਇਹ ਦੇਖੋ ਜੀ ਇਸ ਤਰ੍ਹਾਂ ਮਾਰਕਿੰਗ ਕੀਤੀ ਹੋਈ ਹੈ, ਤੇ ਇੱਥੋਂ ਅਸੀਂ ਹੁਣ ਇਹ ਜਿਹੜੀ ਫਰੰਟ ਵਾਲੀ ਕਾਟ ਹੈਗੀ ਜੀ, ਇਹ ਪਾ ਲੈਣੀ ਹੈ। ਇੱਥੇ ਅਸੀਂ ਇੱਕ ਸੈਂਟਰ ਕੱਟ ਲਗਾ ਲੈਣਾ ਜੀ ਨੈਕ ਦਾ। ਤੇ ਇਹ ਅਸੀਂ ਬੈਕ ਦੀ ਜਿਹੜੀ ਮਾਰਕਿੰਗ ਕੀਤੀ ਹੋਈ ਹੈ, ਇਸ ਦੇ ਉੱਪਰ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ ਜੀ। ਇੱਥੋਂ ਅਸੀਂ ਸੈਂਟਰ ਕੱਟ ਲਗਾ ਲਿਆ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਕੁੜਤੀ ਦੀ ਜਿਹੜੀ ਕਟਿੰਗ ਹੈਗੀ ਹੈ ਕਰਕੇ ਰੈਡੀ ਹੈ ਜੀ। ਤੇ ਇਸ ਦੀ ਜਿਹੜੀ ਬਾਜੂ ਦੀ ਕਟਿੰਗ ਹੈ ਜੀ, ਇਸ ਤਰ੍ਹਾਂ ਮੈਂ ਇਸ ਦਾ ਇੱਕ ਸ਼ਾਰਟਸ ਬਣਾ ਕੇ ਪਾਇਆ ਹੋਇਆ ਜੀ ਫੁੱਲ ਡਿਟੇਲ ਦੇ ਵਿੱਚ, ਤੇ ਉੱਥੋਂ ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। Thanks for watching.